ਜਲਿਆਂਵਾਲੇ ਬਾਗ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਖੂਨੀ ਸਾਕੇ ਦਾ ਬਦਲਾ ਲੈਣ ਵਾਲੇ ਸ਼ਹੀਦ ਊਧਮ ਸਿੰਘ ਦਾ ਜਨਮ ਦਿਹਾੜਾ ਅੱਜ ਪੂਰੀ ਸ਼ਰਧਾ ਨਾਲ ਸ਼ਹੀਦ ਊਧਮ ਸਿੰਘ ਚੌਂਕ ਧਰਮਕੋਟ ਵਿਖੇ ਸ਼ਹੀਦ ਊਧਮ ਸਿੰਘ ਟਰੱਸਟ ਵੱਲੋਂ ਮਨਾਇਆ ਗਿਆ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਸ਼ਹੀਦ ਦੇ ਆਦਮਕੱਦ ਬੁੱਤ ਉੱਪਰ ਫੁੱਲ ਮਾਲਾਵਾਂ ਅਰਪਣ ਕੀਤੀਆਂ ਗਈਆਂ।
ਨੇੜੇ ਆ ਜਾਓ।
शहीदों की चिताओं पर लगेंगे हर बरस मेले, वतन पर मरने वालों का आखिर यही निशान होगा। ਅੱਜ ਅਸੀਂ ਸਰਦਾਰ ਊਧਮ ਸਿੰਘ ਜੀ ਦੇ ਇੱਕ ਸੌ ਚੌਵੀਵੇਂ ਜਨਮ ਦਿਹਾੜੇ ਤੇ ਇੱਥੇ ਇਕੱਠੇ ਹੋਏ ਹਾਂ। ਆਏ ਹੋਏ ਸੱਜਣਾਂ ਦਾ ਧੰਨਵਾਦ। ਤੇ ਹੁਣ ਮੈਂ ਪਹਿਲਾਂ ਸਭ ਤੋਂ ਬੇਨਤੀ ਕਰਾਂਗਾ ਹਰਪ੍ਰੀਤ ਸਿੰਘ ਜੀ ਨੂੰ।
ਊਧਮ ਸਿੰਘ ਜੀ ਦੇ ਜਨਮ ਦਿਨ ਦੇ ਮੌਕੇ ਤੇ, ਜਨਮ ਦਿਹਾੜੇ ਤੇ ਸ਼ਹਿਰ ਧਰਮਕੋਟ ਦੀ ਇਕੱਤਰ ਹੋਈ ਸਤਿਕਾਰਯੋਗ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਅੱਜ ਅਸੀਂ ਉਸ ਮਹਾਨ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਹਨਾਂ ਦਾ ਜਨਮ ਦਿਨ ਆ। ਉਹਨਾਂ ਨੇ ਬੜਾ ਵੱਡਾ, ਮੈਂ ਕਹਿੰਦਾ ਕਿ ਇੰਗਲੈਂਡ ਦੀ ਧਰਤੀ ਤੇ ਜਾ ਕੇ ਬਦਲਾ ਲਿਆ। ਇਹੋ ਜਿਹੇ ਵਿਰਲੇ ਹੀ ਇਨਸਾਨ ਹੁੰਦੇ ਨੇ ਜਿਹੜੇ ਕਿ ਬਦਲਾ ਲੈਂਦੇ ਨੇ, ਕਿਉਂਕਿ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ, ਮੈਂ ਸਮਝਦਾ ਕਿ ਬੜਾ ਹੀ ਨਾਜ਼ੁਕ ਸਮਾਂ ਚੱਲ ਰਿਹਾ। ਸਾਡੇ ਵਿੱਚ ਅਣਖ ਗੈਰਤ ਮੁੱਕਦੀ ਜਾਂਦੀ ਆ, ਪਰ ਸਾਨੂੰ ਆਪਣੇ ਉਹਨਾਂ ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ। ਸਾਨੂੰ ਆਪਣੀ ਅਣਖ ਗੈਰਤ ਨੂੰ ਕਾਇਮ ਰੱਖਣਾ ਚਾਹੀਦਾ, ਕਿਉਂਕਿ ਅਸੀਂ ਉਹਨਾਂ ਦਾ ਅੱਗੇ ਸਾਡੇ ਸਾਡੇ 'ਚ ਉਹਨਾਂ ਦਾ ਖੂਨ ਹੈ। ਸੋ ਮੈਂ ਜਿੱਥੇ ਸ਼ਹੀਦ ਊਧਮ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਹੀ ਪੋਹ ਦਾ ਮਹੀਨਾ ਚੱਲ ਰਿਹਾ। ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਲਈ ਬੜਾ ਹੀ ਸੋਗਮਈ ਮਹੀਨਾ ਇਹ, ਕਿਉਂਕਿ ਸਾਡੇ ਲਈ ਸੋਗ ਦਾ ਮਹੀਨਾ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਦੇ ਪਰਿਵਾਰ ਨੇ ਬੜੀਆਂ ਮੁਸੀਬਤਾਂ ਝੱਲੀਆਂ। ਅੱਜ ਇਹਨਾਂ ਦਿਨਾਂ ਦੇ ਵਿੱਚ ਮਾਤਾ ਗੁਜਰ ਕੌਰ ਜੀ ਦੇ ਨਾਲ ਸਾਡੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਸਨ। ਸੋ ਅਸੀਂ ਖੁਸ਼ੀ ਨਹੀਂ ਮਨਾ ਸਕਦੇ, ਕਿਉਂਕਿ ਸਾਡੇ ਲਈ ਇਹ ਸੋਗ ਦਾ ਮਹੀਨਾ। ਚਲੋ, ਅੱਜ ਇੱਥੇ ਸ਼ਹੀਦ ਊਧਮ ਸਿੰਘ ਦੇ ਜਨਮ ਦਿਨ ਕਰਕੇ ਲੱਡੂਆਂ ਦਾ ਪ੍ਰਸ਼ਾਦ ਵੰਡਿਆ ਗਿਆ। ਚਲੋ ਠੀਕ ਹੈ, ਖੁਸ਼ੀ, ਪਰ ਮੈਂ ਇਹ ਬੇਨਤੀ ਕਰੂੰਗਾ, ਮੇਰੀ ਨਿੱਜੀ ਰਾਏ ਆ, ਹੋ ਸਕਦਾ ਮੈਂ ਗਲਤ ਹੋਵਾਂ, ਵੀ ਅੱਜ ਆਪਾਂ ਨੂੰ ਲੱਡੂ ਨਹੀਂ ਵੰਡਣੇ ਚਾਹੀਦੇ।
ਸੋ ਅੱਗੇ ਤੋਂ ਆਪਾਂ ਥੋੜ੍ਹਾ ਜਿਹਾ ਇਸ ਗੱਲ ਦਾ ਗੁਰੇਜ਼ ਕਰਨਾ, ਕਿਉਂਕਿ ਜਿੱਥੇ ਆਪਣੇ ਸ਼ਹੀਦ ਦਾ ਆਪਾਂ ਜਨਮ ਦਿਨ ਮਨਾਉਂਦੇ ਆ, ਚੰਗੀ ਗੱਲ ਆ, ਪਰ ਜਿਹੜਾ ਆਹ ਮਹੀਨਾ ਚੱਲਦਾ ਨਾ, ਥੋੜ੍ਹਾ ਜਿਹਾ ਆਪਾਂ ਇਸ ਗੱਲ ਤੋਂ ਗੁਰੇਜ਼ ਕਰੀਏ, ਇੰਨੀ ਕੁ ਮੇਰੀ ਬੇਨਤੀ ਆ। ਦੂਜੀ ਗੱਲ, ਪ੍ਰਬੰਧਕ ਕਮੇਟੀ ਸ਼ਹੀਦ ਊਧਮ ਸਿੰਘ ਟਰੱਸਟ ਦੇ ਪ੍ਰਧਾਨ ਜੀ ਸਰਦਾਰ ਜਗੀਰ ਸਿੰਘ ਜੀ ਜੱਜ ਸਾਹਿਬ, ਸੰਧਾ ਸਾਹਿਬ, ਹੋਰ ਕਮੇਟੀ ਦੇ ਸਾਰੇ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ, ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸ਼ਹਿਰ ਦੀ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਬੈਠੀ ਹੈ ਔਰ ਸਾਰੇ ਹੀ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅੱਗੇ ਇੱਥੇ ਇੱਕ ਵਾਰੀ ਮੈਂ ਗੱਲ ਕੀਤੀ ਸਟੇਜ ਤੇ ਵੀ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਜੇ ਆਪਾਂ ਪੂਰੀਆਂ ਨਹੀਂ ਕਰਨੀਆਂ। ਸੋ ਅਸੀਂ ਪੂਰਾ ਜ਼ੋਰ ਲਾ ਕੇ ਅਕਾਲ ਪੁਰਖ ਮਿਹਰ ਕਰਨ, ਸੱਚੇ ਪਾਤਸ਼ਾਹ, ਆਉਣ ਵਾਲਾ ਸਮਾਂ ਚੜ੍ਹਦੀ ਕਲਾ ਵਾਲਾ ਹੋਵੇ। ਜਿਹੜੀਆਂ ਵੀ ਤੁਹਾਡੀਆਂ ਮੰਗਾਂ ਸਾਡੇ ਦਿਮਾਗ ਦੇ ਵਿੱਚ ਆ, ਔਰ ਉਹ ਗੱਲਾਂ ਹੁਣ ਤੁਸੀਂ ਨਹੀਂ ਕਹਿਣੀਆਂ, ਉਹ ਅਸੀਂ ਪੂਰੀਆਂ ਕਰਨੀਆਂ। ਸਾਡਾ ਤੁਹਾਡੇ ਨਾਲ ਇਹ ਵਾਅਦਾ ਆ। ਪਰਮਾਤਮਾ ਕਰ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਉਹ ਸਾਰੀਆਂ ਗੱਲਾਂ ਸਾਡੇ ਧਿਆਨ 'ਚ ਆ, ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਪੂਰੀਆਂ ਕਰਾਂਗੇ। ਇੰਨੀ ਕੁ ਬੇਨਤੀ ਕਰਦਾ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸ਼ਹੀਦ ਊਧਮ ਸਿੰਘ ਜੀ ਦੇ ਜਨਮ ਦਿਨ ਦੇ ਸੰਬੰਧ ਵਿੱਚ ਇਸ ਕਮੇਟੀ ਦੇ ਪ੍ਰਧਾਨ ਸਾਹਿਬਾਨ ਸਰਦਾਰ ਜਗੀਰ ਸਿੰਘ ਜੀ ਜੱਜ, ਸੰਧਾ ਸਾਹਿਬ, ਕੰਬੋਜ ਸਾਹਿਬ ਅਤੇ ਸਤਿਕਾਰਯੋਗ ਸਾਰੇ ਹੀ ਮੈਂਬਰ ਸਾਹਿਬਾਨ ਅਤੇ ਇਸ ਸ਼ਹਿਰ ਦੇ ਸਾਰੇ ਹੀ ਬੈਠੇ ਲੀਡਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਠੀਕ ਆ, ਜਿਹੜੇ ਸ਼ਹੀਦ ਆ, ਇਹ ਜਿਹੜੇ ਆ ਕੌਮ ਦਾ ਸਰਮਾਇਆ, ਪਰ ਇੱਕ ਗੱਲ ਆਪਾਂ ਨੂੰ ਯਾਦ ਰੱਖਣੀ ਚਾਹੀਦੀ ਆ ਕਿ ਜਿੱਥੇ ਅਸੀਂ ਅੱਜ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਆਪ ਨਿੱਘੀਆਂ ਰਜਾਈਆਂ ਲੈ ਕੇ ਸੌਂਦੇ ਆ, ਉੱਥੇ ਜੋ ਸਮਾਂ ਇਹਨਾਂ ਤੇ ਸ਼ਹੀਦਾਂ ਤੇ ਜੋ ਘਾਲਣਾ ਇਹਨਾਂ ਘਾਲੀਆਂ, ਉਹ ਜੇ ਆਪਾਂ ਯਾਦ ਕਰੀਏ ਤਾਂ ਲੂੰ ਕੰਡੇ ਖੜੇ ਹੋ ਜਾਂਦੇ ਆ, ਕਿਉਂਕਿ ਇਹਨਾਂ ਨੇ ਆਪਣੀ ਜ਼ਿੰਦਗੀ ਦੀ ਹਰ ਐਸ਼ੋ ਆਰਾਮ ਸਹੂਲਤ ਜਿਹੜੀ ਆ ਉਹ ਤਿਆਗ ਕੇ ਤੇ ਜਿਹੜਾ ਸਾਡਾ ਅੱਜ ਹਿੰਦੁਸਤਾਨ ਦੇਸ਼ ਜਿਹੜਾ ਆਜ਼ਾਦ ਕੀਤਾ, ਉਹ ਇਹਨਾਂ ਦੀ ਦੇਣ ਆ। ਇਹ ਸਾਰੇ ਹੀ ਸ਼ਹੀਦ ਭਗਤ ਸਿੰਘ ਹੁਣੀ ਜਾਂ ਜਿੰਨੇ ਵੀ ਹੋਏ ਆ, ਪਰ ਜੇ ਅਸੀਂ ਇਤਿਹਾਸ ਬਾਰੇ ਜਾਈਏ ਤਾਂ ਇਹਦਾ ਸਾਰਾ ਹੀ ਜੋ ਵੀ ਇਹਦਾ ਸਿਹਰਾ ਜਿਹੜਾ ਸ਼ਹੀਦੀਆਂ ਵਾਲੇ ਪਾਸੇ ਸਾਨੂੰ ਤੋਰਿਆ, ਤਾਂ ਸਾਡੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਗੋਬਿੰਦ ਸਿੰਘ ਜੀ ਕਲਗੀਆਂ ਵਾਲੇ ਪਾਤਸ਼ਾਹ, ਉਹਨਾਂ ਨੇ ਆਪਣੇ ਬਾਪ ਤੋਂ ਲੈ ਕੇ ਆਪਦਾ ਸਰਬੰਸ ਵਾਰਿਆ। ਮਾਤਾ ਸਾਹਿਬਜ਼ਾਦੇ ਜਿਹੜੇ ਆ ਉਹ ਸ਼ਹੀਦੀ ਦਿਹਾੜੇ ਚੱਲ ਰਹੇ ਆ, ਜਿਵੇਂ ਮੇਰੇ ਵੀਰ ਹਰਪ੍ਰੀਤ ਨਿੱਕੀ ਨੇ ਕਿਹਾ। ਚਲੋ ਠੀਕ ਆ, ਖੁਸ਼ੀਆਂ ਨਹੀਂ ਮਨਾਉਣੀਆਂ ਚਾਹੀਦੀਆਂ ਕਿ ਆਪਾਂ ਨੂੰ ਸਾਦਾ ਸਾਦਾ ਮਨਾਉਣਾ ਚਾਹੀਦਾ ਸੀ, ਕੋਈ ਗੱਲ ਨਹੀਂ ਗੀ, ਕਿਉਂਕਿ ਜਿਹੜਾ ਇਨਸਾਨ ਆ ਗਲਤੀਆਂ ਦਾ ਪੁਤਲਾ, ਪਰ ਸਾਨੂੰ ਉੱਥੇ ਉਹਨਾਂ ਨੂੰ ਵੀ ਯਾਦ ਕਰਨਾ ਚਾਹੀਦਾ ਸ਼ਹੀਦਾਂ ਨੂੰ, ਕਿਉਂਕਿ ਜਿਹੜੇ ਆ ਇਸ ਲੀਹ ਤੇ ਸਾਨੂੰ ਉਹ ਤੋਰ ਕੇ ਗਏ ਆ। ਸੋ ਇੰਨਾ ਕੁਝ ਹੀ ਕਹਿੰਦਾ ਆਈ ਮੈਂ ਸਾਰੇ ਹੀ ਕਮੇਟੀ ਮੈਂਬਰ ਸਾਹਿਬਾਂ ਦਾ ਧੰਨਵਾਦ ਆ ਤੇ ਮੈਂ ਫਿਰ ਇਹਨਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਸ਼ਹੀਦ ਹੁੰਦੇ ਆ, ਇਹ ਕਿਸੇ ਇੱਕ ਜਾਤ ਪਾਤ ਜਾਂ ਇੱਕ ਕੌਮ ਦੇ ਨਹੀਂ, ਇਹ ਸਰਮਾਇਆ ਸਾਰਿਆਂ ਦਾ ਸਾਂਝਾ। ਤੇ ਜਦੋਂ ਵੀ ਇਹੋ ਜਿਹੇ ਦਿਨ ਤਿਉਹਾਰ ਆਉਂਦੇ ਆ, ਸੋ ਤੁਸੀਂ ਸਾਡੇ ਤੋਂ ਵੀ ਜਿਹੋ ਜਿਹਾ ਸਹਿਯੋਗ ਮੰਗੋਗੇ, ਅਸੀਂ ਹਰ ਵਾਰ ਅੱਗੇ ਵੀ ਬੇਨਤੀ ਕੀਤੀ ਸੀ ਕਿ ਸਰ ਜਦੋਂ ਵੀ ਕੋਈ ਇਹਨਾਂ ਦਾ ਦਿਨ ਤਿਉਹਾਰ ਮਨਾਉਣਾ, ਕਿਤੇ ਕੋਈ ਵੀ ਜਿਹੋ ਜਿਹੀ ਵੀ ਸੇਵਾ ਦੀ ਲੋੜ ਆ ਤੇ ਅਸੀਂ ਸਾਰੇ ਹਾਜ਼ਰ ਹਾਂ, ਵੱਧ ਤੋਂ ਵੱਧ ਅਸੀਂ ਯੋਗਦਾਨ ਪਾਵਾਂਗੇ। ਇੰਨਾ ਕੁਝ ਹੀ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਸਾਰੇ ਜਿਸ ਸ਼ਖਸੀਅਤ ਨੂੰ ਯਾਦ ਕਰਨ ਵਾਸਤੇ ਇਕੱਠੇ ਹੋਏ ਆ, ਕ੍ਰਾਂਤੀਕਾਰੀ ਸ਼ਹੀਦ ਸਰਦਾਰ ਊਧਮ ਸਿੰਘ ਜੀ, ਜਿਨ੍ਹਾਂ ਨੇ ਜਲਿਆਂਵਾਲੇ ਦੇ ਬਾਗ ਦਾ ਬਦਲਾ ਜਾ ਕੇ ਇੰਗਲੈਂਡ ਵਿੱਚ ਲਿਆ ਸੀ, ਜਨਰਲ ਡਾਇਰ ਨੂੰ ਗੋਲੀਆਂ ਮਾਰ ਕੇ, ਉਹਨਾਂ ਦੀ ਯਾਦ ਵਿੱਚ ਇਕੱਤਰ ਹੋਏ ਹਾਂ। ਤੇ ਸਾਨੂੰ ਵੱਧ ਤੋਂ ਵੱਧ ਟਾਈਮ ਕੱਢ ਕੇ ਆਪਣਾ ਸ਼ਹੀਦਾਂ ਦੀਆਂ ਬੱਚਿਆਂ ਨੂੰ ਵੀ ਦੱਸਣੀਆਂ ਚਾਹੀਦੀਆਂ। ਅੱਜ ਜ਼ਿਆਦਾਤਰ ਮੇਰਾ ਖਿਆਲ ਕਿ ਲੋਕਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦੀ ਜਯੰਤੀ ਹੈ। ਬਹੁਤ ਘੱਟ ਲੋਕ ਜਾਣਦੇ ਹੋਣਗੇ ਕਿ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਇਹਦੇ ਬਾਰੇ ਮੈਂ ਇੱਕ ਸ਼ੇਰ ਪੜ੍ਹਨਾ ਚਾਹੁੰਦਾ। ਉਹ ਨਾਮ ਅਮਰ ਸ਼ਹੀਦਾਂ ਦਾ ਦਿਨੇ ਰਾਤੀ, ਤੇ ਸੂਰਜ ਚੜ੍ਹੇ ਤੋਂ ਛਿਪਦੀਆਂ ਖਿੱਤੀਆਂ ਨੇ। ਉਹ ਸੀਸ ਤਲੀ ਤੇ ਰੱਖ ਸ਼ਹੀਦ ਲੜਦੇ, ਤੇ ਇਹੋ ਬਰਕਤਾਂ ਗੁਰੂ ਨੇ ਦਿੱਤੀਆਂ ਨੇ। ਜੇ ਨਾ ਦੱਸਦਾ ਜਾਚ ਕੁਰਬਾਨੀਆਂ ਦੀ, ਤੇ ਹੱਥ ਘੜੀ ਗੁਲਾਮੀ ਦੀ ਖੁੱਲਦੀ ਨਾ, ਹੁੰਦਾ ਕਦੇ ਨਾ ਦੇਸ਼ ਆਜ਼ਾਦ ਸਾਡਾ। ਤੇ ਜੇਕਰ ਰਤ ਸ਼ਹੀਦਾਂ ਦੀ ਡੁੱਲਦੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਮੈਂ ਸਮੁੱਚੀ ਸਾਡੀ ਟਰੱਸਟ ਦੀ ਟੀਮ ਵੱਲੋਂ ਮੈਂ ਸਾਰਿਆਂ ਦਾ ਜੀ ਆਇਆਂ ਕਹਿੰਦਾ, ਜੋ ਸਾਡੇ ਸ਼ਹੀਦ ਸਰਦਾਰ ਊਧਮ ਸਿੰਘ ਜੀ ਦੇ ਜਨਮ ਦੇ ਵੇਲੇ ਇੱਥੇ ਪਹੁੰਚੇ ਆ ਜਨਮ ਤੇ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।